Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਨਾ ਇੱਕ ਭੈਣ ਨੇ ਮੈਨੂੰ ਪੁੱਛਿਆ ਸੀਗਾ, ਜਿਵੇਂ ਕਿ ਕੱਲ ਮੈਂ ਫੇਸ ਪੈਕ ਵਾਲਾ ਵੀਡੀਓ ਦਿੱਤਾ ਸੀ ਤੁਹਾਨੂੰ, ਤੇ ਇੱਕ ਭੈਣ ਨੇ ਪੁੱਛਿਆ ਸੀਗਾ, ਕਹਿੰਦੇ ਵੀ ਵਾਲ ਬਹੁਤ ਜ਼ਿਆਦਾ ਝੜਦੇ ਨੇ, ਵੀ ਉਸ ਬਾਰੇ ਦੱਸੋ ਕੁਛ। ਤੇ ਅੱਜ ਆਪਾਂ ਤੁਹਾਡੇ ਨਾਲ ਵਾਲਾਂ ਵਾਲਾ ਹੀ ਸ਼ੇਅਰ ਕਰਾਂਗੇ ਕਿ ਜਿਹੜੇ ਝੜਦੇ ਨੇ ਵਾਲ, ਬਾਕੀ ਇਹ ਹਰ ਇੱਕ ਵਾਲਾਂ ਦੀ ਪ੍ਰੋਬਲਮ ਦੇ ਲਈ ਆ ਜਿਹੜਾ ਆਪਾਂ ਤੁਹਾਨੂੰ ਅੱਜ ਵਾਲਾਂ ਲਈ ਦੱਸਾਂਗੇ, ਝੜਦੇ ਵਾਲਾਂ ਲਈ। ਤੇ ਇਹਨਾਂ ਨਾਲ ਲੈਂਥ ਵੀ ਵਧੂਗੀ, ਵਾਲ ਤੁਹਾਡੇ ਜੇਕਰ ਮਤਲਬ ਕਿ ਉਮਰ ਤੋਂ ਪਹਿਲਾਂ ਕਾਲੇ ਵੀ ਨਹੀਂ ਹੋਣਗੇ। ਜਿਹੜੇ ਹੁਣ ਹੋ ਗਏ ਦੇਖੋ ਉਹ ਤਾਂ ਨਹੀਂ ਹੁੰਦੇ ਹੈਗੇ, ਚਾਹੇ ਆਪਾਂ ਕਿੰਨਾ ਹੀ ਜ਼ੋਰ ਲਾ ਲਈਏ। ਕਾਫੀ ਸਾਰੀਆਂ ਵੀਡੀਓ ਦੇਖੋ ਅਪਲੋਡ ਹੁੰਦੀਆਂ ਨੇ ਹੈ ਨਾ, YouTube ਤੇ ਵੀ, Facebook ਤੇ ਵੀ, ਵੀ ਇਸ ਤਰ੍ਹਾਂ ਆਹ ਚੀਜ਼ ਕਰ ਲਓ ਤੁਹਾਡੇ ਵਾਲ ਕਾਲੇ ਹੋ ਜਾਣਗੇ। ਜਿਹੜੇ ਵਾਲ ਪਹਿਲਾਂ ਹੀ ਚਿੱਟੇ ਹੋ ਚੁੱਕੇ ਨੇ ਉਹ ਕਾਲੇ ਤਾਂ ਨਹੀਂ ਹੁੰਦੇ। ਹਾਂ, ਇਹ ਹੋ ਸਕਦਾ ਜਿਹੜਾ ਤੁਹਾਨੂੰ ਮੈਂ ਦੱਸਦੀ ਆਂਗੀ ਇਹ ਹੈ ਨਾ, ਅੱਜ ਵਾਲੀ ਟ੍ਰਿਕ ਦੱਸੂਗੀ ਤੁਹਾਨੂੰ, ਵਾਲ ਝੜਨ ਤੋਂ ਵੀ ਇਹ ਬਾਕੀ ਸਾਰੀ ਪ੍ਰੋਬਲਮ ਦੂਰ ਕਰਦਾ ਵਾਲਾਂ ਦੀ। ਤੇ ਇਹਦੇ ਨਾਲ ਇਹ ਗ੍ਰੇ ਜਿਹੇ ਹੋ ਜਾਂਦੇ ਨੇ ਵਾਲ, ਜਿਵੇਂ ਇੱਕ ਤਾਂ ਹੁੰਦੇ ਨੇ ਪਿਓਰ ਵਾਈਟ ਹਨਾ, ਇੱਕ ਹੁੰਦੇ ਨੇ ਥੋੜੇ ਜਿਹੇ ਭੂਸਲੇ ਜਿਹੇ ਹੁੰਦੇ ਨੇ ਗ੍ਰੇ ਜਿਹੇ, ਉਸ ਤਰ੍ਹਾਂ ਤਾਂ ਹੋ ਸਕਦੇ ਨੇ। ਜੇਕਰ ਤੁਸੀਂ ਇਹਨੂੰ ਰੈਗੂਲਰ ਵਰਤੋਗੇ ਜਿਵੇਂ ਮੈਂ ਤੁਹਾਨੂੰ ਦੱਸੂਗੀ ਹਨਾ, ਉਦਾਂ ਇਹ ਹੋ ਜਾਣਗੇ। ਤੇ ਇਹ ਵਾਲਾਂ ਦੀ ਪ੍ਰੋਬਲਮ ਜਿਹੜੀ ਆਪਾਂ ਆਪ ਹੀ ਖੜੀ ਕਰਦੇ ਹਾਂ ਜੀ ਹਨਾ। ਅੱਗੇ ਆਪਾਂ ਨਹਾਉਂਦੇ ਸੀ, ਨਹਾ ਕੇ ਤੇਲ ਵੀ ਲਾਉਂਦੇ ਸੀ ਜਾਂ ਨਹਾਉਣ ਤੋਂ ਪਹਿਲਾਂ ਲਾਉਂਦੇ ਸੀ। ਹੁਣ ਤਾਂ ਆਪਾਂ ਨਾ ਜਦੋਂ ਵੀ ਆਪਾਂ ਆਪਣਾ ਜਦੋਂ ਵਾਲ ਧੋਣੇ ਆ ਨਾ, ਤਾਂ ਆਪਾਂ ਵਾਲਾਂ ਨੂੰ ਤੇਲ ਦਿਖਾਉਂਦੇ ਹੀ ਨਹੀਂ ਹੈਗੇ। ਚਾਹੇ ਹਫ਼ਤੇ 'ਚ 2 ਵਾਰ ਨਹਾਉਣੇ, ਚਾਹੇ ਆਪਾਂ 3 ਵਾਰ ਨਹਾਉਣੇ, ਚਾਹੇ 1 ਵਾਰ ਨਹਾਉਣੇ, ਪਰ ਤੇਲ ਬਿਲਕੁਲ ਵੀ ਵਾਲਾਂ ਨੂੰ ਨਹੀਂ ਦਿਖਾਉਂਦੇ ਆਪਾਂ। ਆਪਣੀਆਂ ਗਲਤੀਆਂ ਹੁੰਦੀਆਂ ਨੇ ਹਨਾ। ਪਹਿਲਾਂ ਨਹਾ ਕੇ ਵੀ ਜਿਵੇਂ ਆਪਾਂ ਵਾਲ ਧੋਂਦੇ ਸੀ, ਵਾਲ ਧੋ ਕੇ ਹਨਾ ਸੁੱਕ ਜਾਂਦੇ ਸੀ, ਤਾਂ ਆਪਣੀਆਂ ਮੰਮੀਆਂ, ਦਾਦੀਆਂ, ਨਾਨੀਆਂ ਸੀ ਜਿਹੜੀਆਂ ਆਪਾਂ ਨੂੰ ਮੂਹਰੇ ਬਿਠਾ ਕੇ ਇਹਨਾਂ ਨਾਲ ਤੇਲ ਲਿਪ ਦਿੰਦੀਆਂ ਸੀ ਸਿਰ ਤੇ ਹਨਾ, ਤਾਂ ਫਿਰ ਗੁੱਤ ਕਰ ਦਿੰਦੀਆਂ ਹਨਾ। ਤੇ ਉਦੋਂ ਦੇਖ ਲਓ ਵਾਲ ਬਿਲਕੁਲ ਵੀ ਖਰਾਬ ਨਹੀਂ ਹੁੰਦੇ ਸੀ, ਝੜਦੇ ਹੀ ਨਹੀਂ ਸੀਗੇ, ਇੰਨੇ ਸੋਹਣੇ ਵਾਲ ਹੁੰਦੇ ਸੀਗੇ। ਚਲੋ ਹੁਣ ਟਾਈਮ ਦੇ ਨਾਲ ਸਭ ਕੁਝ ਚੇਂਜ ਹੋ ਜਾਂਦਾ, ਵੀ ਆਪਾਂ ਨੂੰ ਇਹ ਹੋ ਜਾਂਦਾ ਵੀ ਵਾਲ ਜਿਹੜੇ ਆਪਣੇ ਉਹ ਲੱਗਦੇ ਨੇ ਆਪਾਂ ਨੂੰ ਚਿਪਕੇ ਚਿਪਕੇ ਤੇਲ ਦੇ ਨਾਲ ਹਨਾ। ਪਰ ਆਪਾਂ ਨਹਾਉਣ ਤੋਂ 2 ਘੰਟੇ ਪਹਿਲਾਂ ਲਾ ਸਕਦੇ ਹਾਂ ਜੇਕਰ ਆਪਾਂ। ਵੈਸੇ ਤਾਂ ਜਿਹੜਾ ਤੇਲ ਹੁੰਦਾ ਗਾ ਆਪਾਂ ਵਾਲਾਂ ਤੇ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਮਸਾਜ ਕਰਨੀ ਹੈ ਨਾ ਤੇਲ ਦੀ। ਜਿਵੇਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਹਨਾ, ਜਿਵੇਂ ਅੱਜ ਸ਼ਾਮ ਨੂੰ ਆਪਾਂ ਤੇਲ ਲਾ ਲਓ ਸਿਰ ਤੇ, ਚੰਗੀ ਤਰ੍ਹਾਂ ਮਸਾਜ ਕਰ ਲਓ। ਸਵੇਰੇ ਪੂਰੀ ਰਾਤ ਉਹਨੂੰ ਆਪਣੇ ਸਿਰ ਨੂੰ ਤੇ ਕੋਈ ਕੱਪੜਾ ਲਪੇਟ ਲਓ, ਕੱਪੜਾ ਲਪੇਟ ਕੇ ਪੂਰੀ ਰਾਤ ਇੱਦਾਂ ਰੱਖੋ, ਸਵੇਰੇ ਉੱਠ ਕੇ ਨਹਾ ਲਓ ਹਨਾ, ਉਹ ਚੀਜ਼ ਵੀ ਵਧੀਆ। ਜੇ ਇਹ ਤੁਸੀਂ ਨਹੀਂ ਕਰ ਸਕਦੇ, ਰਾਤ ਨੂੰ ਤੇਲ ਨਹੀਂ ਲਾ ਸਕਦੇ ਹਨਾ, ਕਈਆਂ ਨੂੰ ਇਹ ਹੁੰਦਾ ਵੀ ਸਾਡੀ ਬੈੱਡ ਸ਼ੀਟ ਜਾਂ ਸਿਰਹਾਣੇ ਨੇ ਉਹ ਖਰਾਬ ਹੁੰਦੇ ਨੇ, ਚਿਪ ਚਿਪ ਕਰਦੇ ਨੇ ਹਨਾ। ਪਰ ਇਹ ਕੋਈ ਚੱਕਰ ਨਹੀਂ ਜੀ, ਸਿਰਹਾਣੇ ਵੀ ਧੋਤੇ ਜਾਂਦੇ, ਪਰ ਜਿਹੜੀ ਵਾਲਾਂ ਦੀ ਪ੍ਰੋਬਲਮ ਜੇ ਇੱਕ ਵਾਰ ਹੋ ਜਾਂਦੀ ਆ ਹਨਾ, ਜਿਵੇਂ ਹੁਣ ਉਮਰ ਤੋਂ ਪਹਿਲਾਂ ਹੀ ਵਾਲ ਚਿੱਟੇ ਹੋ ਰਹੇ ਨੇਗੇ, ਬੱਚਿਆਂ ਦੇ ਹੋ ਰਹੇ ਨੇ ਚਿੱਟੇ ਹਨਾ, ਇਹ ਆਪਣੀਆਂ ਗਲਤੀਆਂ ਹੀ ਨੇ ਜੀ, ਆਪਾਂ ਆਪ ਦਾ ਧਿਆਨ ਤਾਂ ਰੱਖਦੇ ਨਹੀਂ ਹੈਗੇ ਹਨਾ, ਬੱਚਿਆਂ ਦਾ ਕੀ ਰੱਖਾਂਗੇ। ਤੇ ਜ਼ਰੂਰ ਲਾਓ, 2 ਘੰਟੇ ਪਹਿਲਾਂ ਤਾਂ ਤੁਸੀਂ ਜ਼ਰੂਰ ਹੀ ਲਾਓ, ਹਨਾ। ਪਰ ਇਹ ਰਾਤ ਨੂੰ ਵੀ ਲਾਉਣ ਦਾ ਕੋਈ ਉਹ ਨਹੀਂ ਹੁੰਦਾ। ਕੱਪੜੇ ਦੇਖੋ ਆਪਾਂ ਜੋ ਵੀ ਖਰਾਬ ਹੁੰਦੇ ਨੇ ਧੋ ਸਕਦੇ ਹਾਂ, ਜਾਂ ਤੁਸੀਂ ਕੋਈ ਕੱਪੜਾ ਬੰਨ੍ਹ ਲਓ ਸਿਰ ਤੇ, ਹਨਾ, ਫਿਰ ਉਹ ਨੀਚੇ ਵਾਲਾ ਜਿਹੜਾ ਤੁਹਾਡਾ ਮਤਲਬ ਸਰਾਣਾ ਜਾਂ ਬੈੱਡ ਸ਼ੀਟ ਆ, ਹਨਾ, ਉਹ ਨਹੀਂ ਖਰਾਬ ਹੋਊਗੀ। ਤੇ ਇਹ ਜ਼ਰੂਰੀ ਹੈ ਜੀ, ਇਹ ਚੀਜ਼ਾਂ ਹੀ ਆਪਾਂ ਨੂੰ ਹੁੰਦੇ, ਜਿਵੇਂ ਹਨਾ ਔਲਾ ਖਾ ਲਿਆ ਜਾਂ ਔਲੇ ਦਾ ਇੱਕ ਪਾਊਡਰ ਆਉਂਦਾ ਹਨਾ, ਪਾਊਡਰ ਜਾਂ ਘਰ ਵਿੱਚ ਬਣਾ ਲਓ, ਉਹਨੂੰ ਪਾਣੀ ਵਿੱਚ ਮਿਲਾ ਕੇ ਅੱਧਾ ਕੁ ਚਮਚ ਉਹ ਪੀ ਲਓ, ਹਨਾ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਆਪਾਂ ਨਹੀਂ ਉਹ ਕਰਦੇ, ਧਿਆਨ ਦਿੰਦੇ ਹੈਗੇ, ਹਨਾ। ਤੇ ਚਲੋ ਜੀ, ਵੀਡੀਓ ਕਾਫੀ ਲੰਬਾ ਨਾ ਹੋ ਜੇ, ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿਹੜੀਆਂ ਕਿਹੜੀਆਂ ਦੋ ਚੀਜ਼ਾਂ ਨੇ, ਉਹ ਆਪਾਂ ਨੂੰ ਕਿਚਨ ਚੋਂ ਹੀ, ਆਪਣੀ ਜਾਣੀ ਕਿ ਰਸੋਈ ਘਰ ਦੇ ਵਿੱਚੋਂ ਹੀ ਮਿਲ ਜਾਣਗੀਆਂ। ਜ਼ਿਆਦਾ ਕੁਛ ਆਪਾਂ ਬਾਹਰ ਤੋਂ ਨਹੀਂ ਲੈ ਕੇ ਆਉਣਾ ਹੈਗਾ ਕੋਈ ਵੀ ਚੀਜ਼, ਪਰ ਇੱਕ ਚੀਜ਼ ਆ ਜਿਹੜੀ ਉਹ ਤੁਸੀਂ ਇਕੱਠੀ ਲਿਆ ਕੇ ਰੱਖ ਲਓ। ਜ਼ਿਆਦਾਤਰ ਆਪਣੇ ਘਰਾਂ ਦੇ ਵਿੱਚ ਹੁੰਦੀ ਹੋਈ ਆ, ਆਪਾਂ ਨੂੰ ਕਿਚਨ ਦੇ ਵਿੱਚ ਹਰ ਇੱਕ ਮਿਲਦੀ ਹੋਈ ਆ, ਉਹ ਆਪਾਂ ਰੱਖਦੇ ਹਾਂ। ਤੇ ਕੋਈ ਜ਼ਿਆਦਾ ਚੀਜ਼ਾਂ ਨਹੀਂ, ਮਹਿੰਗੀਆਂ ਚੀਜ਼ਾਂ ਨਹੀਂ ਹੈਗੀਆਂ, ਮਹਿੰਗੇ ਕੋਈ ਤੇਲ ਨਹੀਂ। ਬਾਕੀ ਜਿਹੜੇ ਸ਼ੈਂਪੂ ਹੁੰਦੇ ਨੇ ਹਨਾ, ਜਿਹੜੇ ਆਪਾਂ ਸ਼ੈਂਪੂ ਵਰਤਦੇ ਹਾਂ, ਇਹ ਵੀ ਆਪਣੇ ਵਾਲਾਂ ਨੂੰ ਕਾਫੀ ਕਮਜ਼ੋਰ ਕਰਦੇ ਨੇਗੇ, ਕਿਉਂਕਿ ਇਹਨਾਂ ਵਿੱਚ ਕੈਮੀਕਲ ਬਹੁਤ ਜ਼ਿਆਦਾ ਹੁੰਦਾ ਗਾ, ਹਨਾ। ਚਾਹੇ ਤੁਸੀਂ ਦੇਖ ਲਓ ਵੀ ਜੇ ਹੁਣ ਆਪਾਂ ਜਿਹੜੀ ਘਰੇਲੂ ਚੀਜ਼ਾਂ ਵਰਤਦੇ ਹਾਂ, ਉਹਨੂੰ ਆਪਾਂ 2-4 ਦਿਨ ਰੱਖਦੇ ਹਾਂ ਤਾਂ ਉਹ ਖਰਾਬ ਹੋ ਜਾਂਦੀਆਂ ਨੇ। ਸ਼ੈਂਪੂ ਨੇ ਆਪਾਂ ਇਹਨਾਂ ਨੂੰ ਸਾਲੋਂ ਸਾਲ ਰੱਖ ਲੈਂਦੇ ਹਾਂ, ਹਨਾ, ਇਹਨਾਂ ਨੂੰ ਕੁਝ ਵੀ ਨਹੀਂ ਹੁੰਦਾ। ਫਿਰ ਤੁਸੀਂ ਆਪ ਹੀ ਲਾ ਲਓ ਵੀ ਇਹਨਾਂ ਵਿੱਚ ਹਨਾ ਕਿੰਨਾ ਕੁ ਕੈਮੀਕਲ ਮਿਲਿਆ ਹੋਊਗਾ। ਇਹਨਾਂ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੁੰਦਾ, ਇਸ ਤੋਂ ਬਚੋ। ਜਿਹੜੇ ਤੁਹਾਨੂੰ ਦੋ ਚੀਜ਼ਾਂ ਦੱਸਦੇ, ਮੈਂ ਇਹ ਨਹੀਂ ਕਹਿੰਦੀ ਵੀ ਸ਼ੈਂਪੂ ਬੰਦ ਕਰ ਦਿਓ, ਹਨਾ, ਕਿਉਂਕਿ ਟਾਈਮ ਇਹੋ ਜਿਹਾ ਹੁਣ ਆਪਾਂ ਸ਼ੈਂਪੂ ਨਹੀਂ ਬੰਦ ਕਰ ਸਕਦੇ, ਹਨਾ, ਸਾਬਣ ਨਹੀਂ ਲਾ ਸਕਦੇ। ਸਾਬਣ ਦਾ ਤਾਂ ਬਿਲਕੁਲ ਹੀ ਬਹੁਤ, ਦੇਖੋ ਭੈਣਾਂ ਲਾਉਂਦੀਆਂ ਵੀ ਨੇ ਸਾਬਣ, ਹਨਾ, ਜਿਵੇਂ ਅੱਗੇ ਆਉਂਦੀ ਹੁੰਦੀ ਸੀ ਬਿੱਲੀ ਸਾਬਣ ਦੇ ਨਾਲ ਬਹੁਤ ਸੋਹਣੇ ਵਾਲ ਹੋ ਜਾਂਦੇ ਨੇਗੇ। ਤੇ ਬਾਹਲੀਆਂ ਭੈਣਾਂ, ਮੈਂ ਇਹ ਨਹੀਂ ਕਹੂੰਗੀ ਵੀ 100 ਦੇ ਵਿੱਚੋਂ 50% ਹਨਾ ਭੈਣਾਂ ਸਾਬਣਾਂ ਵਰਤਦੀਆਂ ਨੇ, ਮੈਂ ਇਹ ਕਹੂੰਗੀ ਵੀ 100 ਦੇ ਵਿੱਚੋਂ 5 ਜਾਂ 10% ਭੈਣਾਂ ਨੇ ਜਿਹੜੀਆਂ ਬਿੱਲੀ ਸਾਬਣ ਹੁੰਦੀ ਸੀ ਉਹ ਵਰਤਦੀਆਂ ਨੇ। ਤੇ ਕਿਉਂਕਿ ਉਹ ਉੱਦਾਂ ਦੇ ਹੀ ਆਪਣਾ ਫਿਰ ਆਪਣੇ ਵਾਲ ਲਾ ਲਓ, ਚਾਹੇ ਆਪਾਂ ਕੋਈ ਫੇਸ ਤੇ ਚੀਜ਼ ਲਾਉਣੀ, ਉਹ ਉੱਦਾਂ ਹੀ ਉਹ ਹੋਣ ਲੱਗ ਜਾਂਦਾ, ਉਹਨੂੰ ਅਸਰ ਹੋਣ ਲੱਗ ਜਾਂਦਾ, ਉੱਦਾਂ ਹੀ ਝੱਲਣ ਲੱਗ ਜਾਂਦੇ ਜਿਹੜੀ ਜਿਵੇਂ ਆਪਾਂ ਚੀਜ਼ ਵਰਤਦੇ ਆਂਗੇ, ਬਸ ਇਹੀ ਚੀਜ਼ ਹੁੰਦੀ ਹੈ। ਤੇ ਤੁਸੀਂ ਸ਼ੈਂਪੂ, ਮੈਂ ਇਹ ਨਹੀਂ ਕਹਿੰਦੀ ਵੀ ਤੁਹਾਨੂੰ ਨਾ ਵਰਤੋ, ਪਰ ਜਿਹੜੀਆਂ ਚੀਜ਼ਾਂ ਆਪਾਂ ਵਰਤ ਸਕਦੇ ਨਾਲ ਨਾਲ ਉਹ ਵੀ ਜ਼ਰੂਰੀ ਨੇਗੀਆਂ, ਉਹ ਵਰਤੋ, ਉਹ ਨਾ ਛੱਡੋ। ਜਿਵੇਂ ਹੁਣ ਆਪਾਂ ਪਹਿਲਾਂ ਤੇਲ ਦੀ ਮਾਲਿਸ਼ ਕਰਦੇ ਸੀਗੇ, ਹਨਾ, ਤੇ ਬਾਕੀ ਤਾਂ ਕਾਫੀ ਚੀਜ਼ਾਂ ਨੇ ਜੀ ਦੇਖੋ ਵਾਲ ਝੜਨ ਦੇ ਲਈ ਰੋਕਣ ਦੇ ਲਈ, ਹਨਾ, ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਸਾਰੀਆਂ ਚੀਜ਼ਾਂ ਗਰਮ ਨੇ। ਹੁਣ ਜਿਵੇਂ ਐਲੋਵੇਰਾ ਜੈਲ ਹੋ ਗਈ, ਉਹ ਵੀ ਗਰਮ ਆ, ਹਨਾ, ਤੇ ਉਹ ਆਪਾਂ ਨਹੀਂ ਵਰਤ ਸਕਦੇ ਹੁਣ, ਕਈਆਂ ਨੂੰ ਸੂਟ ਨਹੀਂ ਕਰਦੀ, ਮੈਨੂੰ ਬਿਲਕੁਲ ਸੂਟ ਨਹੀਂ ਕਰਦੀ। ਜੇ ਮੈਂ ਆਪਣਾ ਵਾਲਾਂ ਨੂੰ ਨਾ ਐਲੋਵੇਰਾ ਜੈਲ ਮੇਰੇ ਕੋਲ ਹੈਗੇ ਪਲਾਂਟ ਲਾਉਣੀ ਹੈ ਤਾਂ ਮੇਰੇ ਸਿਰ ਦੇ ਵਿੱਚ ਫਿੰਸੀਆਂ ਹੋ ਜਾਂਦੀਆਂ ਨੇ, ਇਹ ਪ੍ਰੋਬਲਮ ਵੀ ਆ ਜਾਂਦੀ ਹੈਗੀ। ਹਾਂ, ਜਿਨ੍ਹਾਂ ਨੂੰ ਚੱਲਦਾ ਉਹ ਲਾ ਸਕਦੇ ਹੋ, ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਚਲੋ ਜੀ, ਅੱਜ ਆਪਾਂ ਸਿਰਫ ਜਿਹੜੀਆਂ ਦੋ ਚੀਜ਼ਾਂ ਲੈਣੀਆਂ ਨੇ, ਇਹ ਦੋ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਵਾਲਾਂ ਨੂੰ ਪੱਕਾ ਇਲਾਜ ਆ, ਝੜਨ ਤੋਂ ਰੋਕ ਦੇਣਗੀਆਂ। ਤੇ ਤੁਸੀਂ ਟਰਾਈ ਕਰਿਓ ਇਹਨੂੰ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਟਰਾਈ ਕਰ ਲਿਆ, 2-4 ਵਾਰ ਟਰਾਈ ਕਰ ਲਿਆ ਤਾਂ ਤੁਸੀਂ ਮੈਨੂੰ ਕਹੋਗੇ ਵੀ ਦੀਦੀ ਸਾਨੂੰ ਕੋਈ ਫਰਕ ਨਹੀਂ ਪਿਆ। ਦੇਖੋ, ਇਹ ਟਰੀਟਮੈਂਟ ਹੁੰਦੇ ਨੇ ਜਿਹੜੇ ਘਰੇਲੂ ਆਪਾਂ ਨੁਸਖੇ ਵਰਤਦੇ ਆ, ਇਹ ਲੰਮੇ ਸਮੇਂ ਲਈ ਹੁੰਦੇ ਨੇ, ਹਨਾ। ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਟਾਈਮ ਆਪਾਂ ਨੂੰ ਵਰਤਣਾ ਪੈਂਦਾ। ਤੁਸੀਂ ਹਫਤੇ ਦੇ ਵਿੱਚ ਇਹਨੂੰ 4 ਵਾਰ ਜਾਂ 3 ਵਾਰ ਇਹ ਲਾਉਣਾ ਹੀ ਲਾਉਣਾ ਗਾ, ਠੀਕ ਹੈ ਜੀ।
ਜਿਵੇਂ ਮੈਂ ਦੱਸੂ ਉਵੇਂ ਤੁਸੀਂ ਲਾਉਣਾਗਾ ਤਾਂ ਤੁਹਾਨੂੰ 100% ਜਿਹੜਾ ਫਰਕ ਪਊਗਾ। ਤੁਹਾਡੇ ਵਾਲ ਵੀ ਜਿਹੜੇ ਝੜਨੇ ਤਾਂ ਬੰਦ ਹੋਣਗੇ ਹੀ ਹੋਣਗੇ ਹਨਾ, ਲੈਂਥ ਵੀ ਵਧੂਗੀ ਵਾਲਾਂ ਦੀ, ਵਾਲ ਸ਼ਾਈਨਿੰਗ ਵੀ ਕਰਨਗੇ ਹਨਾ, ਤੁਹਾਡੇ ਵਾਲਾਂ ਨੂੰ ਬਹੁਤ ਜ਼ਿਆਦਾ ਸ਼ਾਈਨਿੰਗ ਆਊਗੀ। ਤੇ ਹੋ ਸਕਦਾ ਜਿਹੜੇ ਤੁਹਾਡੇ ਮਤਲਬ ਉਮਰ ਤੋਂ ਪਹਿਲਾਂ ਜਿਹੜੇ ਵਾਲ ਚਿੱਟੇ ਉਹ ਵੀ ਨਹੀਂ ਹੁੰਦੇ, ਤੇ ਹੋ ਸਕਦਾ ਵੀ ਤੁਹਾਡੇ ਵਾਲ ਜਿਹੜੇ ਹੋ ਸਕਦਾ ਵੀ ਕਾਲੇ ਹੋਣੇ ਵੀ ਸ਼ੁਰੂ ਹੋ ਜਾਣ। ਮੈਂ ਪੱਕਾ ਵਾਲਾਂ ਦਾ ਨਹੀਂ ਕਹਿੰਦੀ ਵੀ ਕਾਲੇ ਹੋਣਗੇ, 100% ਹੋਣਗੇ, ਜੇ ਉਹ ਆਪਾਂ ਨਹੀਂ ਝੂਠ ਬੋਲਦੇ ਹਨਾ, ਪਰ ਗ੍ਰੇਨੈਸ ਜੀ ਹੁੰਦੀ ਹੈ ਜਿਹੜੀ ਉਹ ਵਾਲਾਂ ਨੂੰ ਜ਼ਰੂਰ ਆਉਂਦੀ ਹੈ ਜੇਕਰ ਤੁਸੀਂ ਇਹਨੂੰ ਰੈਗੂਲਰ ਟਰਾਈ ਕਰਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਬਹੁਤ ਜ਼ਿਆਦਾ ਲੰਮਾ ਹੋਈ ਜਾਂਦਾ ਵੀਡੀਓ, ਇਸ ਤੋਂ ਪਹਿਲਾਂ ਜ਼ਿਆਦਾ ਲੰਮਾ ਹੋਰ ਨਾ ਹੋਵੇ ਤੇ ਆਪਾਂ ਕਿਚਨ 'ਚ ਚੱਲਦੇ ਹਾਂ, ਚੱਲ ਕੇ ਤੁਹਾਨੂੰ ਦਿਖਾਉਣੇ ਵੀ ਦੋ ਚੀਜ਼ਾਂ ਨੇ ਜਿਹੜੀਆਂ ਆਪਾਂ ਕਿਹੜੀਆਂ ਲੈਣੀਆਂ ਨੇ, ਠੀਕ ਹੈ ਜੀ।
ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਪਾਣੀ ਲਿਆ ਕੰਚ ਦੀ ਕੌਲੀ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਭਿਓਵਾਂਗੇ ਮੇਥੀ ਦਾਣਾ, ਠੀਕ ਹੈ ਜੀ। ਆਹ ਵਾਲਾ ਮੇਥੀ ਦਾਣਾ, ਠੀਕ ਹੈ ਜੀ। ਮੇਰੇ ਕੋਲ ਇੰਨਾ ਕੁ ਬਚ ਗਿਆ ਕਿਉਂਕਿ ਮੈਂ ਇਹਨੂੰ ਵਰਤ ਚੁੱਕੀ ਹਾਂ। ਤੇ ਇਹਨੂੰ ਆਪਾਂ ਭਿਉਂ ਦਿੰਦੇ ਹਾਂ, ਠੀਕ ਆ ਜੀ। ਤੁਸੀਂ ਇਹਨੂੰ ਸਵੇਰ ਟਾਈਮ ਭਿਉਣਾਗਾ, ਜਦੋਂ ਆਪਾਂ ਸਵੇਰੇ ਭਿਉਂ ਦੋ ਇਹਨੂੰ, ਠੀਕ ਆ ਜੀ। ਮੇਰੇ ਕੋਲ ਥੋੜੀ ਸੀ ਪਰ ਤੁਹਾਨੂੰ ਦੱਸਣ ਦੇ ਲਈ ਕਾਫੀ ਹੈ ਜੀ ਇਹ। ਤੇ ਠੀਕ ਹੈ ਜੀ, ਮੈਂ ਵੀ ਹੋਰ ਮੰਗਾਉਂਗੀ, ਖਤਮ ਹੋ ਗਈ। ਤੇ ਤੁਸੀਂ ਇਹਨੂੰ ਸਵੇਰੇ ਭਿਉਣਾ ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਮਿਲਾਵਾਂਗੇ, ਉਹ ਆਪਾਂ ਲਾਸਟ ਵਿੱਚ ਮਿਲਾਵਾਂਗੇ, ਠੀਕ ਹੈ ਜੀ। ਦੋ ਚੀਜ਼ਾਂ ਤੋਂ ਹੀ ਬਣਾਉਣੀ ਹੈ, ਕੋਈ ਜ਼ਿਆਦਾ ਮਹਿੰਗਾ ਨੁਸਖਾ ਨਹੀਂ ਹੈਗਾ ਵੀ ਜ਼ਿਆਦਾ ਪੈਸੇ ਲੱਗਣਗੇ ਤੁਹਾਡੇ, ਬਿਲਕੁਲ ਚਾਹੇ ਤੁਸੀਂ 10 ਰੁਪਏ ਦੀ ਲਿਆ ਲਓ ਇਹ, ਠੀਕ ਆ। ਤੇ ਕਈ ਦਿਨ ਜਿਹੜੀ ਤੁਹਾਡੀ ਚੱਲ ਜਾਣੀ ਆ। ਲਓ ਜੀ, ਇਹਨੂੰ ਆਪਾਂ ਹੁਣ ਢੱਕ ਕੇ ਰੱਖ ਦਿੰਨੇ ਆ। ਤੇ ਠੀਕ ਆ, ਜਿਵੇਂ ਮੇਰੇ ਕੋਲ ਹੁਣ ਟਾਈਮ ਥੋੜਾ, ਮੈਂ ਇਹਨੂੰ 2 ਜਾਂ 2.5 ਘੰਟਿਆਂ ਲਈ ਭਿਉਂ ਕੇ ਰੱਖ ਦੂੰਗੀ, ਠੀਕ ਆ। ਤੁਸੀਂ ਇਹਨੂੰ ਜਲਦੀ ਜਦੋਂ ਉੱਠਦੇ ਹੋ ਸਵੇਰੇ ਨਾ, ਕੰਮ ਧੰਦੇ ਕਰ ਲਏ ਤਾਂ ਇਹਨੂੰ ਭਿਉਂ ਦਿਓ, ਠੀਕ ਆ। ਜਿਹੜਾ ਇਹ ਆਪਾਂ ਜਿਹੜਾ ਤੁਹਾਨੂੰ ਮੈਂ ਦੱਸਣਾ ਵਾਲਾਂ ਤੋਂ ਝੜਦਿਆਂ ਤੋਂ ਹਨਾ, ਵੈਸੇ ਤਾਂ ਇਹ ਕਾਫੀ ਹੇਅਰ ਜੇ ਮਤਲਬ ਟੋਟਲੀ ਹੇਅਰ ਜੋ ਵੀ ਪ੍ਰੋਬਲਮ ਆ ਤੁਹਾਨੂੰ ਹਨਾ ਵਾਲਾਂ ਦੀ, ਸਾਰਿਆਂ ਲਈ ਹੋਈ ਆ, ਝੜਦੇ ਹੋਣ, ਠੀਕ ਆ, ਚਾਹੇ ਲੈਂਥ ਵਧਾਉਣੀ ਹੋਵੇ, ਠੀਕ ਆ, ਚਾਹੇ ਸ਼ਾਈਨ ਕਰਨੇ ਹੋਣ ਵਾਲ, ਸਾਰਿਆਂ ਲਈ ਹੋਈ ਆ, ਠੀਕ ਆ ਜੀ। ਵਾਲਾਂ ਦੀ ਹਰ ਇੱਕ ਪ੍ਰੋਬਲਮ ਦੇ ਲਈ ਆ। ਤੇ ਇਹਨੂੰ ਆਪਾਂ ਹੁਣ ਬਸ ਭਿਉਂ ਕੇ ਰੱਖ ਦਿੰਨੇ ਆ, ਠੀਕ ਆ। ਫਿਰ ਅੱਗੇ ਆਪਾਂ ਦੱਸਦੇ ਆ ਤੁਹਾਨੂੰ ਇਹਦਾ ਕੀ ਕਰਨਾ।
ਲਓ ਜੀ, ਆ ਮੇਥੀ ਦਾਣਾ ਜਿਹੜਾ ਭਿੱਜ ਗਿਆ ਆ ਦੇਖੋ, ਤੇ ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ ਹਜੇ। ਤੇ ਆਹ ਆਪਾਂ ਲਿਆ ਹੈਗਾ ਪਿਆਜ਼, ਠੀਕ ਆ। ਪਿਆਜ਼ ਨੂੰ ਆਪਾਂ ਕੱਦੂਕਸ ਕਰਕੇ ਇਹਦਾ ਜਿਹੜਾ ਰਸ ਆ ਉਹ ਕੱਢ ਲੈਂਦੇ ਆ। ਸਿਰਫ ਇਹ ਦੋ ਚੀਜ਼ਾਂ ਹੀ ਲੈਣੀਆਂ ਨੇ ਆਪਾਂ, ਮੇਥੀ ਦਾਣਾ ਤੇ ਵੈਸੇ ਇਹ ਮੇਥੇ ਹੁੰਦੇ ਨੇ ਜਿਹੜੇ ਮੋਟੇ ਮੇਥੇ ਹੁੰਦੇ ਨੇ, ਇਹ ਉਹ ਵਾਲੇ ਹੁੰਦੇ ਨੇ ਆਹ, ਠੀਕ ਆ। ਤੇ ਇਹਨੂੰ ਆਪਾਂ ਮੇਥੀ ਦਾਣਾ ਹੀ ਕਹਿੰਦੇ ਹੈਗੇ, ਠੀਕ ਆ। ਥੋੜਾ ਜਿਹਾ ਫੋਨ ਮੈਂ ਨੀਵਾਂ ਕਰ ਲਵਾਂ, ਆਹ ਦੇਖੋ, ਠੀਕ ਹੈ। ਬਸ ਤੁਹਾਨੂੰ ਮੈਂ ਦਿਖਾਇਆ ਹੀ ਇਹ, ਕਿਤੋਂ ਵੀ ਦੁਕਾਨ ਤੋਂ ਤੁਹਾਨੂੰ ਮਿਲ ਜੂ। ਤੇ ਆਹ ਲਿਆ ਪਿਆਜ਼, ਇੱਕ ਪਿਆਜ਼ ਆਪਾਂ ਨੂੰ ਕਾਫੀ ਹੈਗਾ, ਠੀਕ ਆ। ਜੇ ਬਚ ਜਾਂਦਾ ਤਾਂ ਫਰਿੱਜ 'ਚ ਰੱਖ ਲਓ, ਦੂਸਰੇ ਦਿਨ ਤੀਸਰੇ ਦਿਨ ਲਾ ਸਕਦੇ ਆ, ਤੇ ਵੱਧ ਨਹੀਂ ਆਪਾਂ ਲਾ ਰੱਖ ਸਕਦੇ, ਠੀਕ ਆ। ਤੇ ਇਹਨੂੰ ਆਪਾਂ ਕੱਦੂਕਸ ਕਰਕੇ ਇਹਦਾ ਜਿਹੜਾ ਰਸ ਆ ਉਹ ਕੱਢ ਲੈਂਦੇ ਆ।
ਲਓ ਜੀ, ਇਸ ਤਰ੍ਹਾਂ ਤੁਸੀਂ ਇਹਨੂੰ ਕੱਦੂਕਸ ਵੀ ਕਰ ਸਕਦੇ ਹੋ ਕਿਸੇ ਚੀਜ਼ ਨਾਲ, ਇਹਨੂੰ ਕੁੱਟ ਕੇ ਹਨਾ ਚੰਗੀ ਤਰ੍ਹਾਂ ਇਹਦਾ ਰਸ ਆ ਜਿਹੜਾ ਆਸਾਨੀ ਨਾਲ ਨਿਕਲ ਜੂ, ਕੋਈ ਔਖਾ ਨਹੀਂ। ਆ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਮਿੰਟ। ਇਸ ਤਰ੍ਹਾਂ ਇਕੱਠਾ ਕਰ ਲਿਆ ਮੁੱਠੀ ਦੇ ਵਿੱਚ ਤੇ ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਰਸ ਇਹਦਾ ਆਸਾਨੀ ਨਾਲ ਦੇਖੋ ਕੱਢ ਲਾਂਗੇ, ਠੀਕ ਆ। ਬਿਲਕੁਲ ਆਸਾਨੀ ਨਾਲ ਨਿਕਲ ਜੂ, ਕੋਈ ਚੱਕਰ ਨਹੀਂ। ਇੰਨਾ ਰਸ ਆਪਾਂ ਨੂੰ ਮਿਲ ਗਿਆ, ਕਾਫੀ ਆ। ਤੇ ਇਸ ਰਸ ਨੂੰ ਆਪਾਂ ਇਸ ਦੇ ਵਿੱਚ ਮਿਕਸ ਕਰ ਦਿੰਦੇ ਜਿਹੜਾ ਮੇਥੀਆਂ ਵਾਲਾ ਪਾਣੀ ਹੈ, ਠੀਕ ਆ ਜੀ। ਲਓ ਜੀ, ਇਹ ਆਪਾਂ ਵਾਲਾਂ ਲਈ ਇੱਕ ਆਪਣਾ ਵਧੀਆ ਟੋਨਰ ਬਣ ਕੇ ਤਿਆਰ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥਾਂ ਨਾਲ ਮੇਥੀ ਨੂੰ ਮਸਲ ਮਸਲ ਕੇ ਮਿਕਸ ਕਰ ਲੈਂਦੇ, ਇੱਕ ਜੈਲ ਦੀ ਤਰ੍ਹਾਂ ਬਣ ਜਾਣਾ ਇਹ, ਠੀਕ ਆ ਜੀ। ਤੇ ਲਓ ਜੀ, ਇਹਨੂੰ ਆਪਾਂ ਹੁਣ ਛਾਣ ਲੈਂਦੇ, ਪੁਣ ਲੈਂਦੇ। ਲਓ ਜੀ, ਇਹਨੂੰ ਆਪਾਂ ਹੁਣ ਪੁਣ ਲੈਂਦੇ, ਪੁਣਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਠੀਕ ਆ। ਹਾਂ, ਲਓ ਜੀ, ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਲਵਾਂਗੇ, ਠੀਕ ਹੈ ਜੀ, ਇਹ ਵਾਲੇ ਸਪਰੇਅ ਬੋਟਲ ਦੇ ਵਿੱਚ। ਲਓ ਜੀ, ਆਪਾਂ ਇੱਕ ਸਪਰੇਅ ਬੋਟਲ ਦੇ ਵਿੱਚ ਇਹਨੂੰ ਪਾ ਲਿਆ, ਭਰ ਲਈ ਆ ਤੇ ਇਹ ਬਿਲਕੁਲ ਨਾ ਇੱਕ ਜੈਲ ਫਾਰਮ ਦੀ ਤਰ੍ਹਾਂ ਹੋ ਜੂਗੀ। ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ। ਆ ਦੇਖੋ, ਵਾਲਾਂ ਨੂੰ ਤੇ ਬਹੁਤ ਜ਼ਿਆਦਾ ਸ਼ਾਈਨਿੰਗ ਦੇਊਗਾ। ਆ ਦੇਖੋ, ਦੇਖ ਹੀ ਸਕਦੇ ਹੋ ਤੁਸੀਂ। ਦੇਖੋ, ਤੁਹਾਡੇ ਵਾਲ ਵੀ ਇਦਾਂ ਹੀ ਚਮਕ ਜਾਣਗੇ, ਇਦਾਂ ਹੀ ਝੜਨੇ ਬੰਦ ਹੋ ਜਾਣਗੇ, ਠੀਕ ਆ। ਇੰਨੀ ਉਹ ਸ਼ਾਈਨ ਕਰਨਗੇ ਤੁਹਾਡੇ ਵਾਲ।
ਲਓ ਜੀ, ਇਹ ਸਪਰੇਅ ਬੋਟਲ ਦੇ ਵਿੱਚ ਹੀ ਪਾ ਕੇ ਤੁਸੀਂ ਲਾਉਣਾ, ਜਾਂ ਤਾਂ ਤੁਹਾਡੇ ਕੋਲ ਨਹੀਂ ਹੈਗੀ, ਚਲੋ ਕਈਆਂ ਭੈਣਾਂ ਕੋਲੋਂ ਨਹੀਂ ਹੁੰਦੀ ਹੈ ਨਾ, ਤਾਂ ਤੁਸੀਂ ਉੱਦਾਂ ਹੱਥ ਨਾਲ ਵੀ ਚੰਗੀ ਤਰ੍ਹਾਂ ਲਾ ਕੇ ਇਹਨੂੰ ਮਸਾਜ ਕਰ ਸਕਦੇ ਹੋ, ਠੀਕ ਆ ਜੀ। ਤੇ ਆਪਾਂ ਇਹ ਰਾਤ ਨੂੰ ਕਰਨਾ ਇਹ ਕੰਮ ਆਪਾਂ, ਠੀਕ ਹੈ ਜੀ। ਜੇ ਰਾਤ ਨੂੰ ਆਪਾਂ ਇਹਨੂੰ ਲਾ ਕੇ ਪੈਂਦੇ ਤਾਂ ਆਪਾਂ ਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। ਕੁਛ ਨਹੀਂ ਹੁੰਦਾ ਭੈਣੋ, ਸਿਰ ਤੇ ਨਾ ਕੱਪੜਾ ਬੰਨ ਲਿਓ, ਕੋਈ ਚੱਕਰ ਨਹੀਂ ਹੈਗਾ। ਕੱਪੜਾ ਬੰਨ ਕੇ ਆਪਦਾ ਲਾ ਲਿਓ ਆਰਾਮ ਨਾਲ, ਕਿਉਂਕਿ ਆਪਾਂ ਨੂੰ ਫਾਇਦਾ ਹੋਣਾ ਚਾਹੀਦਾ। ਕੱਪੜੇ ਆਪਾਂ ਧੋ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਤੇ ਲਓ ਜੀ, ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਆਪਾਂ ਲਾ ਕੇ ਇਹਨੂੰ ਬਸ ਇਹਦੀ ਪੂਰੀ ਜਿਹੜੀ ਮਸਾਜ ਕਰਨੀ ਆਪਾਂ, ਮਤਲਬ ਨਾਲ ਦੀ ਨਾਲ ਹੀ ਚੀਰਨੀਆਂ ਕੱਢ ਕੱਢ ਕੇ ਇਦਾਂ ਮਸਾਜ ਕਰੀ ਜਾਣੀ ਆ। ਮੈਂ ਅੱਜ ਮੰਜਾ ਡਾਹ ਲਿਆ ਮੈਂ ਕਿਹਾ, ਆਹ ਦੇਖੋ, ਇੱਦਾਂ ਇੱਦਾਂ ਕਰਕੇ ਨਾ ਮੈਂ ਵੀ ਤੁਹਾਡੇ ਨਾਲ ਹੀ ਸਟਾਰਟ ਕਰਦੀ ਹਾਂ ਲਾਉਣਾ। ਮੈਂ ਵੀ ਹੁਣ ਇਹਨੂੰ ਹਫਤੇ 'ਚ 3-4 ਵਾਰ ਲਾਇਆ ਕਰੂੰਗੀ, ਠੀਕ ਹੈ ਜੀ। ਤੁਹਾਡੇ ਨਾਲ ਨਾਲ ਹੀ ਸਟਾਰਟ ਕਰਦੇ ਹਾਂ।
ਸਕੈਲਪ ਤੋਂ ਲੈ ਕੇ ਇਹਨੂੰ ਤੁਸੀਂ ਪੂਰੀ ਲੈਂਥ ਤੱਕ ਲਾਉਣਾ, ਠੀਕ ਆ ਜੀ। ਮੇਰੇ ਤਾਂ ਵਾਲ ਦੇਖੋ ਕਾਫੀ ਵਧਣ ਲੱਗ ਗਏ ਸੀਗੇ। ਆਹ ਦੇਖੋ, ਜਿਹੜੇ ਆ ਇਸ ਤਰ੍ਹਾਂ ਹੁੰਦੇ ਨੇ ਨਾ ਪਿੱਛੇ ਪਤਲੇ ਪਤਲੇ ਰਹਿ ਜਾਂਦੇ, ਇਹ ਬਦਲੇ। ਇਹਦੇ ਨਾਲ ਤੁਹਾਡੀ ਜਿਹੜੀ ਨਿਊ ਹੇਅਰ ਗਰੋਥ ਵੀ ਹੋਊਗੀ, ਠੀਕ ਆ। ਬੇਬੀ ਹੇਅਰ ਵੀ ਤੁਹਾਡੇ ਆਉਣੇ, ਤੁਹਾਨੂੰ ਪਤਾ ਲੱਗ ਜਾਣਗੇ ਵੀ ਬੇਬੀ ਹੇਅਰ ਵੀ ਤੁਹਾਡੇ ਮਤਲਬ ਆ ਰਹੇ ਨੇ, ਤੁਹਾਡੀ ਗਰੋਥ ਜਿਹੜੀ ਹੋ ਰਹੀ ਹੈ, ਠੀਕ ਆ। ਪੂਰੇ ਉੱਪਰ ਤੋਂ ਲੈ ਕੇ ਨੀਚੇ ਲੈਂਥ ਤੱਕ ਲਾਇਓ, ਠੀਕ ਆ ਜੀ। ਮੈਂ ਲਾ ਕੇ ਤੁਹਾਨੂੰ ਫਿਰ ਮਿਲਦੀ, ਨਹੀਂ ਵੀਡੀਓ ਕਾਫੀ ਲੰਬਾ ਹੋ ਜਾਣਾ। ਲਓ ਜੀ, ਪੂਰੀ ਸ਼ੀਸ਼ੀ ਜਿਹੜੀ ਖਾਲੀ ਹੋ ਗਈ, ਕਿਉਂਕਿ ਪ੍ਰੈਸ਼ਰ ਦੇ ਨਾਲ ਨਾ, ਸਪਰੇਅ ਬੋਟਲ ਦੇ ਨਾਲ ਟਾਈਮ ਬਹੁਤ ਜ਼ਿਆਦਾ ਲੱਗਦਾ ਸੀ, ਤਾਂ ਮੈਂ ਖੋਲ ਕੇ ਇਦਾਂ ਹੀ ਜਿਵੇਂ ਆਪਾਂ ਤੇਲ ਲਾਉਣੇ ਹੁੰਦੇ ਆ ਉਦਾਂ ਲਾ ਲਿਆ। ਤੇ ਹੁਣ ਆਪਾਂ ਇਹਨੂੰ 2 ਮਿੰਟ ਇਹਦੀ ਮਸਾਜ ਚੰਗੀ ਤਰ੍ਹਾਂ ਕਰ ਲਵਾਂਗੇ। ਐਵੇਂ ਉਂਗਲਾਂ ਨਾਲ ਹੀ ਤੁਸੀਂ ਮਸਾਜ ਕਰਨੀ ਹੈ, ਠੀਕ ਹੈ, ਐਵੇਂ ਨਹੀਂ ਕਰਨੀ, ਇਦਾਂ ਉਂਗਲਾਂ ਨਾਲ, ਠੀਕ ਹੈ। ਦੋਏ ਗੁੱਠੇ, ਅੱਠੇ ਉਂਗਲਾਂ, ਇਦਾਂ ਕਰਕੇ ਦੋਏ ਹੱਥਾਂ ਦੀਆਂ ਉਂਗਲਾਂ ਗੁੱਠੇ, ਜਾਣੀ ਕਿ ਇਦਾਂ ਕਰ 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 ਕਰਕੇ ਆਪਾਂ ਜਿਹੜੀ ਇਹਦੀ ਮਸਾਜ ਕਰਨੀ ਹੈ ਵਾਲਾਂ ਦੀ, ਠੀਕ ਹੈ ਜੀ। ਤੇ ਲੈਂਥ ਤੱਕ ਦੇਖੋ ਮੈਂ ਪੂਰੇ ਵਾਲਾਂ ਨੂੰ ਜਿਹੜਾ ਲਾ ਲਿਆ। ਇੱਕ ਸ਼ੀਸ਼ੀ ਵੀ ਜਾਣੀ ਕਿ ਥੋੜੀ ਜਿਹੀ ਘੱਟ ਰਹਿ ਗਈ, ਤੁਸੀਂ ਇਸ ਤੋਂ ਜ਼ਿਆਦਾ ਬਣਾਇਓ, ਠੀਕ ਹੈ। ਤੇ ਡੇਲੀ ਜਿਵੇਂ ਕਿ ਤੁਸੀਂ ਹਫ਼ਤੇ ਵਿੱਚ ਜਿਸ ਦਿਨ ਕਿਵੇਂ ਬਾਹਲੇ ਹੈ ਨਾ, ਜਿਵੇਂ ਮੰਗਲਵਾਰ ਵੀਰਵਾਰ ਛੱਡਦੇ ਆਪਾਂ, ਉਹ ਦਿਨ ਛੱਡ ਦਿਓ, ਤੇ ਵੀਕ ਦੇ ਵਿੱਚ ਤੁਸੀਂ 4 ਵਾਰ ਤਾਂ ਇਹਨੂੰ ਜ਼ਰੂਰ ਟਰਾਈ ਕਰਿਆ ਕਰੋ ਤੇ ਰਾਤ ਨੂੰ ਲਾ ਕੇ ਤੁਸੀਂ ਸੌਂ ਜਾਓ, ਠੀਕ ਆ। ਬਹੁਤ ਵਧੀਆ। ਜੇਕਰ ਸਪਰੇਅ ਬੋਟਲ ਨਾਲ ਤੁਸੀਂ ਲਾ ਸਕਦੇ ਹੋ ਤਾਂ ਤੁਸੀਂ ਸਪਰੇਅ ਬੋਟਲ ਦੇ ਨਾਲ ਲਾਇਓ ਇਹਨੂੰ, ਹਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਨਹੀਂ ਤੁਸੀਂ ਕਾਟਨ ਲੈ ਲਿਓ, ਕੌਲੀ ਵਿੱਚ ਪਾ ਲਿਓ, ਕੋਈ ਚੱਕਰ ਨਹੀਂ ਵੀ ਤੁਸੀਂ ਇਸੇ ਬੋਟਲ ਦੇ ਵਿੱਚ ਇਹੋ ਜਿਹੀ ਚੀਜ਼ ਉਸ 'ਚ ਪਾਉਣਾ, ਸਪਰੇਅ ਬੋਟਲ ਵਿੱਚ, ਇਹ ਕੋਈ ਜ਼ਰੂਰੀ ਨਹੀਂ ਹੈਗਾ, ਠੀਕ ਹੈ ਜੀ। ਕੌਲੀ ਵਿੱਚ ਪਾ ਲਿਓ, ਕੰਚ ਦੀ ਕੌਲੀ ਲੈ ਲਿਓ, ਕੌਲੀ ਵਿੱਚ ਪਾ ਕੇ ਤੁਸੀਂ ਉਹ ਕਰਨਾ, ਕਾਟਨ ਲੈ ਲਿਓ, ਕਾਟਨ ਲੈ ਕੇ ਇੱਦਾਂ ਇੱਦਾਂ ਬਸ ਤੁਸੀਂ ਨਾ ਆਪਣੇ ਚੀਰਨੇ ਕੱਢਦੇ ਕੱਢਦੇ ਇੱਦਾਂ ਇੱਦਾਂ ਘੁਮਾਇਓ, ਠੀਕ ਆ। ਤੇ ਬਹੁਤ ਵਧੀਆ ਤੁਹਾਡੇ ਇਹ ਵਾਲਾਂ ਨੂੰ ਜਿਹੜਾ ਰਚ ਜਾਣਾਗਾ ਤੇ ਪੂਰਾ ਵਧੀਆ, ਕੋਈ ਸਮੈਲ ਨਹੀਂ ਆਊਗੀ ਤੁਹਾਨੂੰ। ਚਾਹੇ ਤੁਸੀਂ ਮਤਲਬ ਮੇਰੇ ਕਹਿਣ ਦਾ ਭਾਵ ਵੀ ਜੇਕਰ ਤੁਸੀਂ ਸ਼ੈਂਪੂ ਨਹੀਂ ਵਰਤਣਾ ਚਾਹੁੰਦੇ ਹਨਾ, ਤਾਂ ਤੁਸੀਂ ਸ਼ੈਂਪੂ ਨਾ ਲਾਓ, ਕੋਈ ਚੱਕਰ ਨਹੀਂ ਹੈਗਾ। ਸਵੇਰੇ ਉੱਠ ਕੇ ਤੁਸੀਂ ਇਦਾਂ ਹੀ ਆਪਣਾ ਹੇਅਰ ਵਾਸ਼ ਕਰ ਲਓ, ਕੋਈ ਸਮੈਲ ਨਹੀਂ ਆਉਂਦੀ, ਕੁਛ ਨਹੀਂ ਆਉਂਦਾ ਹੈਗਾ। ਤੁਹਾਨੂੰ ਇਹ ਹੋਊ ਵੀ ਪਿਆਜ਼ ਦੀ ਸਮੈਲ ਆਊਗੀ, ਪਿਆਜ਼ਾਂ ਦੀ ਕੋਈ ਸਮੈਲ ਨਹੀਂ ਆਉਂਦੀ। ਜਿਹੜੇ ਇਸ ਤਰ੍ਹਾਂ ਰੁੱਖੇ ਵਾਲ ਹੋ ਜਾਂਦੇ ਆ, ਮੈਂ ਵੀ ਆਪਣੀ ਕੇਅਰ ਬਹੁਤ ਘੱਟ ਕਰਦੀ ਹਾਂ, ਕੁਛ ਤਾਂ ਵੀਡੀਓ ਕਰਕੇ ਹੋ ਜਾਂਦਾ, ਕੁਛ ਮੈਨੂੰ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ। ਤੇ ਇਸ ਤਰ੍ਹਾਂ ਮੇਰੇ ਵੀ ਦੇਖੋ ਵਾਲ ਨੇ ਜਿਹੜੇ ਇਸ ਤਰ੍ਹਾਂ ਹੋਏ ਪਏ ਨੇ, ਮੁਰਝਾਏ ਜਿਹੇ ਪਏ ਨੇ, ਬੇਜਾਨ ਜਿਹੇ ਵਾਲ ਹੋਏ ਪਏ ਨੇ। ਤੇ ਆਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਲੈਂਥ ਵੱਧ ਰਹੀ ਹੈ ਮੇਰੇ ਵਾਲਾਂ ਦੀ। ਜਿਵੇਂ ਕਿ ਕਈ ਵਾਰ ਮੈਂ ਜਿਵੇਂ ਇਹ ਲਾ ਲਓ ਤੁਸੀਂ ਵੀ 15 ਦਿਨਾਂ ਬਾਅਦ ਜਾਂ ਹਨਾ ਮੈਂ ਇਹ ਚੀਜ਼ ਕਰ ਲੈਂਦੀ ਹਾਂ, ਚੌਲਾਂ ਵਾਲਾ ਪਾਣੀ ਹੁੰਦਾ ਜਿਹੜਾ, ਚੌਲ ਭਿਉਂ ਕੇ ਉਹਦੇ ਵਿੱਚ ਮੇਥੀ ਦਾਣਾ ਤੇ ਕਲੌਂਜੀ ਪਾ ਕੇ ਮੈਂ ਉਹਦੇ ਨਾਲ ਹੇਅਰ ਵਾਸ਼ ਕਰਦੀ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੀ ਇਹ ਲੈਂਥ ਮੇਰੇ ਵਾਲਾਂ ਦੀ ਵੱਧ ਰਹੀ ਆ। ਆਹ ਦੇਖੋ, ਠੀਕ ਆ ਜੀ, ਇਹ ਤੁਸੀਂ ਕਰ ਸਕਦੇ ਹੋ। ਰਾਤ ਨੂੰ ਤੁਸੀਂ ਲਾ ਕੇ ਇਹਨੂੰ ਛੱਡ ਦਿਓ, ਕੋਈ ਕੱਪੜਾ ਬੰਨ੍ਹ ਲਓ, ਵੈਸੇ ਤਾਂ ਕੋਈ ਚਿਪਕਦਾ ਨਹੀਂ, ਕੁਛ ਨਹੀਂ ਹੁੰਦਾ, ਕੁਛ ਵੀ ਨਹੀਂ ਲੱਗਦਾ ਹੈਗਾ। ਉੱਪਰ ਦੀ ਕੋਈ ਕੱਪੜਾ ਜਾਂ ਲਪੇਟ ਲਓ ਤੇ ਸਵੇਰੇ ਉੱਠ ਕੇ ਆਪਣਾ ਹੇਅਰ ਵਾਸ਼ ਕਰ ਲਓ, ਬਿਨਾਂ ਸ਼ੈਂਪੂ ਤੋਂ ਕਰ ਲਓਗੇ, ਵਧੀਆ ਹੀ ਆ ਹਨਾ, ਸਭ ਤੋਂ ਵਧੀਆ, ਕੋਈ ਸਮੈਲ ਨਹੀਂ ਆਉਂਦੀ ਤੇ ਵਾਲ ਤੁਹਾਡੇ ਬਹੁਤ ਸੋਹਣੇ ਨਿਖਰ ਜਾਣਗੇ। ਠੀਕ ਆ ਜੀ, ਇਹ ਚੀਜ਼ ਕਰ ਸਕਦੇ ਹੋ। ਬਸ ਇਹ ਦੋ ਤਿੰਨ ਦੋ ਚੀਜ਼ਾਂ ਹੀ ਨੇ, ਜ਼ਿਆਦਾ ਕੁਛ ਨਹੀਂ। ਤੇ ਆਪਾਂ ਹੋਰ ਵੀ ਤੁਹਾਨੂੰ ਇਸ ਤੋਂ ਵਧੀਆ ਵਧੀਆ ਟ੍ਰਿਕਾਂ ਦਵਾਂਗੇ ਵਾਲਾਂ ਵਾਲੀਆਂ, ਪਰ ਹੌਲੀ ਹੌਲੀ। ਪਹਿਲਾਂ ਤੁਸੀਂ ਆਪਣੇ ਵਾਲਾਂ ਨੂੰ ਸੈੱਟ ਕਰੋ, ਕਿਉਂਕਿ ਪਹਿਲਾਂ ਸੈੱਟ ਕਰਨਾ ਜ਼ਰੂਰੀ ਹੈ, ਝੜਨੇ ਰੋਕਣੇ ਜ਼ਰੂਰੀ ਨੇ। ਇਹ ਚੀਜ਼ ਪਹਿਲਾਂ ਤੁਸੀਂ ਸ਼ੁਰੂ ਕਰੋ ਤੇ ਨਾਲ ਨਾਲ ਆਪਾਂ ਤੁਹਾਨੂੰ ਹੋਰ ਵੀ ਦੱਸਾਂਗੇ ਵਾਲਾਂ ਲਈ ਟ੍ਰਿਕਾਂ ਕਾਫੀ ਨੇ ਜੀ। ਠੀਕ ਆ, ਕੁਝ ਕੁ ਉਹਨਾਂ ਵਿੱਚੋਂ ਗਰਮ ਨੇ, ਉਹ ਆਪਾਂ ਸਰਦੀਆਂ ਵਿੱਚ ਦੱਸਾਂਗੇ, ਜਿਹੜੀਆਂ ਗਰਮੀਆਂ ਵਾਲੀਆਂ ਹੋਈਆਂ। ਮੰਜੇ ਤੇ ਮੈਂ ਫੋਨ ਰੱਖਿਆ ਹੋਇਆ, ਮੰਜੇ ਮੈਂ ਹਿੱਲ ਰਿਹਾ ਹੈਗਾ ਤੇ ਕੈਮਰਾ ਵੀ ਹਿੱਲ ਰਿਹਾ। ਠੀਕ ਆ ਜੀ, ਇਹ ਤੁਸੀਂ ਵਰਤੋ ਤੇ ਦੱਸਿਓ ਜ਼ਰੂਰ ਕਮੈਂਟ ਬਾਕਸ ਵਿੱਚ ਵੀ ਤੁਹਾਨੂੰ ਕਿੰਨਾ ਫਰਕ ਪਿਆ ਪਹਿਲੇ ਵਾਰ ਤੁਹਾਨੂੰ ਇਹ ਚੀਜ਼ ਕਰਨ ਦੇ ਨਾਲ ਹਨਾ। ਜਦੋਂ ਤੁਸੀਂ ਪਹਿਲੀ ਵਾਰ ਇਹਨੂੰ ਟਰਾਈ ਕਰਦੇ ਹੋ ਤਾਂ ਤੁਸੀਂ ਦੇਖਿਓ, ਤੁਹਾਨੂੰ ਰਿਜ਼ਲਟ ਖੁਦ ਮਿਲਣਗੇ, ਤੁਹਾਨੂੰ ਆਪ ਪਤਾ ਲੱਗ ਜੂ ਵੀ ਵਾਲ ਕਿੰਨੇ ਕੁ ਸਿਲਕੀ ਹੋ ਗਏ, ਕਿੰਨੇ ਕੁ ਸ਼ਾਈਨੀ ਹੋ ਗਏ ਤੇ ਵਾਲ ਝੜਨੇ ਜਿਹੜੇ ਤੁਹਾਡੇ ਮਤਲਬ ਫਸਟ ਸਟੈਪ ਤੋਂ ਹੀ ਜਿਹੜੇ ਘਟ ਜਾਣੇ ਆ। ਠੀਕ ਆ ਭੈਣੇ, ਤੇ ਜ਼ਰੂਰ ਤੁਸੀਂ ਇਹ ਟਰਾਈ ਕਰਿਓ ਤੇ ਦੱਸਿਓ ਆਪਣੇ ਜੋ ਵੀ ਤੁਹਾਡੇ ਮਤਲਬ ਰਿਜ਼ਲਟ ਹੋਣਗੇ, ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਹੋਰ ਵੀ ਦੱਸਿਆ ਕਰੋ ਵੀ ਤੁਸੀਂ ਕੋਈ ਵੀਡੀਓ ਹੋਰ ਬਣਾਉਣਾ ਜਾਂ ਕੋਈ ਹੋਰ ਕੁਝ ਲਈ ਜਾਣਕਾਰੀ ਲੈਣੀ ਹੈ ਤੁਸੀਂ ਜਾਂ ਹਨਾ, ਮੈਨੂੰ ਵੀ ਦੱਸਿਆ ਕਰੋ ਕੋਈ ਜਾਣਕਾਰੀ ਤੁਹਾਡੇ ਕੋਲ ਆ ਹਨਾ। ਤੇ ਠੀਕ ਹੈ ਭੈਣੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.